올 인디아 조사 싱가 रामगड़िया 펀더레이션 ਅਤੇ ਫਰੀडम फाइਟਰ ਉਤਰਾਧਿਕਾਰੀ ਸੰਗਠਨ ਪੰਜਾਬ ਵੱਲੋਂ ਸੰਜੇ ਤੌਰ ਤੇ ਸ਼ਹੀਦ ਉਦਮ ਸਿੰਘ ਜੀ ਦਾ 86 ਵਾ ਬਲੀਦਾਨ ਦਿਵਸ ਬੜੀ ਸ਼ਰਧਾ ਨਾਲ ਮਨਾਇਆ ਗਿਆ ਸਮਾਗਮ ਦੀ ਪ੍ਰਧਾਨਗੀ ਗਿਆਨ ਸਿੰਘ ਸੰਘੂ ਪ੍ਰਧਾਨ 올 ਇੰਡੀਆ ਅਤੇ ਕਰਮਜੀਤ ਸਿੰਘ ਕੇਪੀ ਜਨਰਲ ਸਕੱਤਰ ਪੰਜਾਬ ਨੇ ਕੀਤੀ ਕਰਮਜੀ ਸਿੰਘ ਖੇਪੀ ਜਲਸ ਕਤਰ ਪੰਜਾਬ ਬ੍ਰੇਡਵਾਇਡਰ ਉਤਰ ਅਧਿਕਾਰੀ ਸੰਗਠਨ ਅੱਜ ਅਸੀਂ ਰਾਮਗੜੀਆ ਜਸਾ ਸਿੰਘ ਗੇਟ ਦੇ ਵਿੱਚ ਸ਼ਹੀਦ ਉਧਮ ਸਿੰਘ ਜੀ ਦਾ ਬਲੀਦਾਨ ਦਿਵਸ ਜਿਹੜਾ 86ਵਾਂ ਮਨਾ ਰਹੇ ਹਾਂ ਸਾਰੇ ਫ੍ਰੀडम फाइਟਰ ਪਰਿਵਾਰ ਜਿਹੜੇ ਕਤਰ ਹੋਏ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਲਈ ਕਿਉਂਕਿ ਉਹਨਾਂ ਜਵਾਨੀ ਦੇ ਵਿੱਚ ਜੱਲਿਆਂ ਦੇ ਬਾਗ ਦਾ ਜਿਹੜਾ ਉਹ ਆਪਣਾ ਬਦਲਾ ਲਿਆ ਸੀ ਜੋ ਉਸ ਵੇਲੇ ਅੰਗਰੇਜ਼ ਸਰਕਾਰ ਨੇ ਨਹਤੇ ਲੋਕਾਂ ਨੂੰ ਮਾਰਿਆ ਸੀ ਉਹਨਾਂ ਨੇ ਆਪਣਾ ਬਲਿਦਾਨ ਦੇ ਕੇ ਲੋਕਾਂ ਨੂੰ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਆਜ਼ਾਦੀ ਲੈਣ ਲਈ ਸੋ ਅਸੀਂ ਉਹਨਾਂ ਨੂੰ ਹਰ ਸਾਲ ਜਿਹੜਾ ਯਾਦ ਕਰਦੇ ਰਵਾਂਗੇ ਅਤੇ ਉਹਨਾਂ ਦੇ ਬਲਿਦਾਨ ਵਾਸਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਰਵਾਂਗੇ ਜੀ ਮੇਰੀ ਜਾਰੀ ਵੱਡਾ ਵੱਡਾ ਬਲਿਦਾਨ ਦਿੱਤਾ ਜੀ ਮੈਂ ਜਿਹੜਾ ਬੜਾ ਵੱਡਾ ਬਲਿਦਾਨ ਦਿੱਤਾ ਦੇਸ਼ ਦੀ ਇੱਜ਼ਤ ਦੇ ਨਾਂ ਮੋਲ ਤੋਂ ਕਰੋ ਜੀ ਮੇਰਾ ਨਾਮ ਗਿਆਨ ਸਿੰਘ ਸੱਗੂ ਹੈ ਮੈਂ 올 ਇੰਡੀਆ ਮਹਾਰਾਜਾ ਜਸਪਾਲ ਸਿੰਘ ਰਾਮਗੜਿਆ ਫੈਡਰੇਸ਼ਨ ਔਰ ਪੰਜਾਬ ਫਰੀਡ ਫਾਈਟਰ ਸ सक्ਸੈਸਰ ਆਰਗੇਨਾਈਜੇਸ਼ਨ ਦੋਮਾ ਜੱਫਾ ਬੰਦੀਆਂ ਵੱਲੋਂ ਅੱਜ ਦਾ ਇਹ ਖੀਤੀ ਦਿਵਸ ਸ਼ੀਰੋਧਮ ਸਿੰਘ ਜੀ ਦਾ ਅਸੀਂ ਰਲ ਕੇ ਮਨਾ ਰਹੇ ਹਾਂ ਕਿਉਂਕਿ ਅਸੀਂ ਇਹ ਇਸ ਕਰਕੇ ਮਹਿਸੂਸ ਕੀਤਾ ਕਿ ਜਦੋਂ ਮੈਂ ਉਹਨਾਂ ਦੀ ਹਿਸਟਰੀ ਪੜ੍ਹੀ ਵੀ ਐਡੀ ਜ਼ਬਰਦਸਤ ਕੁਰਬਾਨੀ 40 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਔਰ ਜਦੋਂ ਉਹਨਾਂ ਦੀ ਉਮਰ ਮਾਤਰ 20 ਸਾਲ ਦੀ ਸੀ ਉਦੋਂ 1919 ਦਾ ਸਾਕੇ ਦੇ ਵਿੱਚ ਉਹ ਉੱਥੇ ਪਾਣੀ ਪੀਉਦੇ ਸੀ ਅੰਦਰ ਜਲਿਆਣੇ ਬਾਗ ਦੇ ਵਿੱਚ ਉਹਨਾਂ ਦੇ ਸਾਹਮਣੇ ਸਾਰਾ ਇਹ ਜ਼ੁਲਮ ਹੋਇਆ 20 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਅੰਦਰ ਇੱਕ ਜਿਹੜੀ ਹੈ ਆਪਣਾ ਇਹ ਜਜ਼ਬਾ ਜਾਗ ਗਿਆ ਕਿ ਮੈਂ ਇਹ ਬਦਲਾ ਲੈਣਾ ਜ਼ਰੂਰ ਹੈ ਜਿਸ ਤਰ੍ਹਾਂ ਜਨਰਲ ਡਾਇਰ ਨੇ ਅਡਵਾਇਰ ਨੇ ਜ਼ੁਲਮ ਕੀਤਾ ਉੱਥੇ ਉਹਨਾਂ ਦੇ ਮੱਝੋਂ 8-10 ਵਾਰੀ ਪ੍ਰੋਗਰਾਮ ਬਣਾਇਆ ਕਿ ਮੈਂ ਇਹ ਬਦਲਾ ਲੈਣਾ ਹੈ ਅਖੀਰ ਲੰਡਨ ਦੇ ਵਿੱਚ ਜਾ ਕੇ ਉਹਨਾਂ ਨੇ ਉਹ ਬਦਲਾ ਲਿਆ ਔਰ ਹੱਸ ਕੇ ਖਾਸ ਹੱਸ ਕੇ ਜਿਹੜੀ ਹੈ ਆਪਣਾ ਫਾਂਸੀ ਦਾ ਰਸਤਾ ਚੁਮਿਆ ਕਿਉਂਕਿ ਇਹਨਾਂ ਦਾ ਮੈਂ ਜੀਵਨ ਪੜਿਆ ਯਤਿਮ ਖਾਨੇ ਦੇ ਵਿੱਚ ਇਹ ਪੜ੍ਹਾਈ ਕੀਤੀ ਉਸ ਦੇ ਉਪਰੰਤ ਲੰਡਨ ਤਿੰਨ ਚਾਰ ਵਾਰੀ ਪਹਿਲਾਂ ਗਏ ਆ ਕਿਨ ਚਾਰ ਵਾਰੀ ਪਹਿਲਾਂ ਗਏ ਆ ਉਸ ਤੋਂ ਪਹਿਲਾਂ ਐਕਚੁਅਲੀ ਜਿਹੜਾ ਹੈਗਾ ਨਾ ਇਹ ਜਨਰਲ ਡਾਇਰ ਵੀ ਇਹਦੇ ਨਿਸ਼ਾਨੇ ਤੇ ਸੀ ਜਿੰਨੂੰ ਮਾਰਿਓ ਅਡਵਾਈਰ ਸੀ ਜਨਰਲ ਡਾਇਰ ਨੂੰ ਨਹੀਂ ਮਾਰਿਆ ਅਡਵਾਈਰ ਨੂੰ ਮਾਰਿਆ ਮਾਈਕਲ ਅਡਵਾਈਰ ਨੂੰ ਮਾਰਿਆ ਕਿਉਂਕਿ ਜਨਰਲ ਡਾਇਰ ਨੂੰ ਤਾਂ ਰੱਬ ਨੇ ਮਾਰਤਾ ਉਹਨੂੰ ਪਹਿਲਾਂ ਹੋ ਗਿਆ ਅਧਰੰਗ ਹੋ ਗਿਆ ਹਾਂਜੀ ਕਿੱਡੀ ਵੱਡੀ ਕੁਰਬਾਨੀ ਸਮਝਦੇ ਹੋ ਕਿ ਇਨੀ ਉਮਰ ਦੇ ਵਿੱਚ ਵੇਖੋ ਜੀ ਐਡੀ ਵੱਡੀ ਕੁਰਬਾਨੀ ਸਰਕਾਰਾਂ ਜਿਹੜੀਆਂ ਆ ਇਹਨਾਂ ਨੂੰ ਚਾਹੀਦਾ ਆ ਵੀ ਬਡੇ ਨਾ ਦੇ ਹਿਸਟਰੀ ਸਕੂਲਾਂ ਦੀਆਂ ਪਾਠ ਪੁਸਤਕਾਂ ਦੇ ਵਿੱਚ ਛਪਣੀ ਚਾਹੀਦੀ ਏ ਅਸੀਂ ਇਸ ਕਰਕੇ ਹਰ ਸਾਲ ਮਨਾਵਾਂਗੇ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਅੰਦਰ ਵੀ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਵੇ ਉਹ ਵੀ ਦੇਸ਼ ਭਗਤ ਬਣਨ ਔਰ ਨਸ਼ਿਆਂ ਤੋਂ ਦੂਰ ਹੋਣ ਸਾਡੇ ਨੌਜਵਾਨ ਜਿਹੜੇ ਆ ਸਮਾਜਿਕ ਕੰਮਾਂ ਦੇ ਵਿੱਚ ਲੱਗਣ ਸਮਾਜ ਸੇਵਾ ਜਿਹੜੀ ਆ ਇਹ ਬੜੀ ਵੱਡੀ ਭਗਤੀ ਆ ਇਸ ਕਰਕੇ ਅਸੀਂ ਹਰ ਸਾਲ ਇਹ ਮਨਾਇਆ ਕਰਾਂਗੇ ਹੋਰ ਵੀ ਦੇਸ਼ ਭਗਤਾਂ ਦੇ ਜਿਹੜੇ ਸਿੱਧੀ ਦੇ ਜਨਮ ਦਿਨ ਫੀਦ ਭਗਤ ਸਿੰਘ ਦਾ ਹੋਰ ਵੀ ਜਿੰਨੇ ਵੀ ਹੋਏ ਨੇ ਮਹਾਨ ਨੇਤਾ ਹੋਏ ਆ ਉਹਨਾਂ ਦਾ ਵੀ ਮਨਾਇਆ ਕਰਾਂਗੇ ਮੈਂ ਇਸ ਮੌਕੇ ਦਿੱਤੇ ਪੰਜਾਬ ਸਰਕਾਰ ਨੂੰ ਔਰ ਸੈਂਟਰਲ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਉਹ ਦੇਸ਼ ਭਗਤ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਅੰਦolan ਦੇ ਵਿੱਚ ਹਿੱਸਾ ਲਿਆ ਔਰ ਆਪਣਾ ਘਰ ਬਾਰ ਬਰਬਾਦ ਕੀਤਾ ਆਪਣੇ ਪਰਿਵਾਰਾਂ ਦਾ ਨਹੀਂ ਸੋਚਿਆ ਉਹ ਜਿਹੜੇ ਸਾਰਿਆਂ ਦੀ ਉਮਰ 20 21 ਸਾਲ ਦੀ ਸੀ ਉਹ ਉਮਰ ਸਾਡੇ ਦੇਸ਼ ਭਗਤਾਂ ਦੀ ਆਪਣੀ ਔਲਾਦ ਨੂੰ ਸੈਟਲ ਕਰਨ ਦੀ ਸੀ ਉਹਨਾਂ ਵੇਲੇ ਉਹ ਚੱਲ ਗਏ ਜੇਲ੍ਹਾਂ 'ਚ ਔਲਾਦ ਆਪਣੀ ਨੂੰ ਸੈਟਲ ਨਹੀਂ ਕਰ ਸਕੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਔਰ ਸੈਂਟਰਲ ਗਵਰਨਮੈਂਟ ਨੂੰ ਅਪੀਲ ਕਰਦਾ ਹੈ ਕਿ ਜਿਹੜੇ ਦੇਸ਼ਪਿਤ ਪਰਿਵਾਰ ਹੈ ਉਹਨਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਜਰੂਰ ਹੱਲ ਕੀਤਾ ਜਾਵੇ ਤਾਂ ਕਿ ਉਹ ਵੀ ਇਸ ਸਮਾਜ ਦੇ ਵਿੱਚ ਆਜੀਤ ਮਾਂ ਦੀ ਰੋਟੀ ਖਾ ਸਕਣ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸ਼੍ਰੀ ਉਦਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ